ਇਹ ਮੇਲਾ ਕਿਸ ਸੰਬੰਧ 'ਚ ਲਾਇਆ ਜੀ?
ਹਾਂਜੀ।
ਇਹ ਮੇਲਾ ਕਾਹਦਾ ਜੀ?
ਮਾਤਾ ਚਿੰਤਪੁਰਨੀ ਦਾ ਜੀ।
ਕਦੋਂ ਦਾ ਲਗਾਇਆ ਇਹ?
ਹਾਂਜੀ।
ਇਹ ਕਿੰਨੇ ਦਿਨ ਚੱਲਣਾ?
ਇਹ ਚੱਲਿਆ ਜੀ, ਕੱਲ੍ਹ ਦਾ ਚੱਲਦਾ ਜੀ, ਆ ਸ਼ਾਮ 5 ਵਜੇ ਤੱਕ ਚੱਲਣਾ ਜੀ।
ਇਹ ਕਿੱਥੇ ਲਗਾਇਆ ਮੇਲਾ ਜੀ?
ਹਾਂਜੀ।
ਇਹ ਜਗ੍ਹਾ ਸਥਾਨ ਨਾਮ ਦੱਸਿਆ ਜਾਵੇ।
ਇਹ ਹੈ ਜੀ ਚਾਚੇ ਦਾ ਢਾਬਾ ਜੀ, ਸੋਨਾਲੀਕਾ ਦੇ ਸਾਹਮਣੇ, ਅਨਿਲ ਕੁਮਾਰ ਸ਼ਰਮਾ।
ਚਾਚੇ ਦੇ ਢਾਬੇ ਹੁਸ਼ਿਆਰਪੁਰ ਵਿਖੇ ਚਿੰਤਪੁਰਨੀ ਮਾਤਾ ਦੇ ਲਗਾਇਆ ਲੰਗਰ। ਸੰਗਤਾਂ ਦੇ ਰਹੀਆਂ ਹਨ। ਜੋ ਚਾਚੇ ਦਾ ਢਾਬਾ ਹੈ, ਜੋ ਚਿੰਤਪੁਰਨੀ ਜੋ ਰਸਤੇ ਜਾਂਦੇ ਸੰਗਤਾਂ ਜਾਂਦੀਆਂ, ਉਹਨਾਂ ਵਾਸਤੇ ਚਾਚੇ ਦੇ ਢਾਬੇ ਤੇ ਲਗਾਇਆ ਲੰਗਰ।
2 ਦਿਨ ਤੋਂ, 2 ਦਿਨ ਤੋਂ ਜੀ।
ਜੋ ਚਿੰਤਪੁਰਨੀ ਸੰਗਤਾਂ ਜਾਂਦੀਆਂ ਹਨ, ਜੋ ਰਸਤੇ ਵਿੱਚ ਚਾਚੇ ਦੇ ਢਾਬੇ ਤੇ ਸੰਗਤਾਂ ਚਿੰਤਪੁਰਨੀ ਜੋ ਸਮਾਗਮ ਚੱਲਦੇ ਹਨ, ਉਸ ਸੰਬੰਧ ਵਿੱਚ ਮਾਤਾ ਦੇ ਵੈਸ਼ਨੋ ਜਾਂਦੇ ਆ ਸੰਗਤਾਂ, ਰਸਤੇ ਵਿੱਚ ਲਗਾਇਆ ਲੰਗਰ। ਜੋ ਬੜੇ ਬੱਚਿਆਂ ਦਾ ਸਤਿਕਾਰ ਕਰਦੇ ਹਨ, ਜੋ ਬੱਚੇ ਬਜ਼ੁਰਗਾਂ ਦਾ ਸਤਿਕਾਰ ਕਰਦੇ ਹਨ। ਬੱਸ ਦੇ ਵਿੱਚ ਦੇਖਦੇ ਹੋ ਤੁਸੀਂ ਬੱਚੇ, ਜੋ ਸਤਿਕਾਰ ਬਜ਼ੁਰਗਾਂ ਨੂੰ ਆਪਣੀ ਸੀਟ ਛੱਡ ਕੇ ਆਪਣੇ ਬੱਚੇ ਸਤਿਕਾਰ ਕਰਦੇ ਆ। ਸਤਿਕਾਰ ਕੀਤਾ ਜਾਂਦਾ ਬੱਚਿਆਂ ਦਾ, ਜਦੋਂ ਆਪਾਂ ਸਿਆਣੇ ਬਿਆਣੇ ਬੱਚਿਆਂ ਨੂੰ ਦੇਖ ਕੇ ਬੱਚੇ ਆਪਣੇ ਮਾਤਾ ਪਿਤਾ ਨੂੰ ਸਾਰੇ ਯਾਤਰਾ ਦੇ ਵਿੱਚ ਕਰਦੇ ਹੋਏ ਸਿਆਣੇ ਬੰਦੇ ਨੂੰ ਸੀਟ ਦਿੰਦੇ ਆ। ਜੋ ਫਿਰੋਜ਼ਪੁਰ ਤੋਂ ਸੰਗਤਾਂ ਆਈਆਂ, ਇਹ ਯਾਤਰਾ ਵਿੱਚ ਸਫ਼ਰ ਕਰਦੀਆਂ ਹੋਈਆਂ, ਤੁਸੀਂ ਦੇਖ ਰਹੇ YouTube channel ਤੋਂ ਦੇਖਦੇ ਵੀ ਤਾਂ ਸੰਗਤਾਂ ਦੇਖਦੀਆਂ। ਇਸ ਵੇਲੇ ਚਿੰਤਪੁਰਨੀ ਜੋ ਸੰਗਤਾਂ ਜਵਾਲਾ ਜਾ ਰਹੇ ਆ, ਜੋ ਮੇਲੇ ਚੱਲ ਰਹੇ ਆ। ਜਲੰਧਰ ਤੋਂ ਰਵਾਨਾ ਹੋਏ Avtar Singh Madhu YouTube channel ਇਸ ਵੇਲੇ ਹੁਸ਼ਿਆਰਪੁਰ ਜਾ ਰਿਹਾ ਹੈ। ਚਾਚੇ ਢਾਬੇ ਦੇ ਸੰਗਤਾਂ ਵਾਸਤੇ ਚਾਹ ਪਕੌੜੇ ਲੰਗਰ ਲਗਾਏ ਹਨ। ਸੰਗਤਾਂ ਨੂੰ ਤਹਿ ਜੋ ਫਿਰੋਜ਼ਪੁਰ ਸੰਗਤਾਂ ਆਈਆਂ, ਤਹਿ ਦਿਲੋਂ ਧੰਨਵਾਦ ਕਰਦੇ ਹਨ। ਜੋ ਬੱਚੇ ਸਤਿਕਾਰ ਕਰਦੇ ਹਨ, ਜੋ ਸਿਆਣੇ ਬਜ਼ੁਰਗਾਂ ਨੂੰ ਦੇਖਦੇ ਹੋਏ ਬੱਚੇ ਆ ਬਜ਼ੁਰਗਾਂ ਨੂੰ ਦੇਖ ਸੀਟ ਦੇ ਦਿੰਦੇ ਆ।
ਇਹ ਸੀਟ ਦੇਣੀ ਵੀ ਚਾਹੀਦੀ ਹੈ। ਜਿੱਥੇ ਸਿਆਣੀ ਮਾਤਾ, ਸਿਆਣੇ ਬਜ਼ੁਰਗ, ਬੱਚਿਆਂ ਜੋ ਵੀ ਹੁਣ ਸੀਟ ਪਹਿਲ ਦੇ ਆਧਾਰ ਤੇ ਇੱਕ ਦੋ ਬਾਅਦ ਵਿੱਚ ਲਿਖਿਆ ਜਾਂਦਾ ਹੈ, ਇੱਕ ਦੋ ਸੀਟਾਂ ਜਿਹੜੀਆਂ ਸਤਿਕਾਰ ਬੀਬੀਆਂ ਨੇ ਕੀਤਾ ਜਾਂਦਾ ਹੈ। ਪਰ ਬੱਚਿਆਂ ਦੇ ਵੀ ਸਤਿਕਾਰ ਕਰਦੇ, ਬਜ਼ੁਰਗਾਂ ਦਾ ਸਤਿਕਾਰ ਕਰਦੇ, ਤਹਿ ਦਿਲੋਂ ਧੰਨਵਾਦ ਕਰਦੇ ਬਜ਼ੁਰਗ, ਜੋ ਬਜ਼ੁਰਗ ਹੈ, ਜੋ ਬੱਚਿਆਂ ਦਾ ਸਤਿਕਾਰ ਕਰ ਰਹੇ ਹਨ, ਉਹਨਾਂ ਤਹਿ ਦਿਲੋਂ ਧੰਨਵਾਦ ਕਰਦੇ। Avtar Singh Madopuri YouTube channel ਤੋਂ ਦੇਸ਼ ਵਿੱਚ ਸੰਗਤਾਂ ਦੇਖ ਰਹੀਆਂ। ਐ ਵੇਲੇ ਦੇਖ ਰਹੇ ਤੁਸੀਂ YouTube channel ਤੋਂ Avtar Singh Madopuri, ਦੇਸ਼ ਵਿੱਚ ਸੰਗਤਾਂ ਦੇਖ ਰਹੀਆਂ, ਜੋ ਬੱਚਿਆਂ ਦਾ ਸਤਿਕਾਰ ਕਰਦੇ ਹਨ ਬਜ਼ੁਰਗਾਂ ਦਾ। ਆਓ ਗੱਲਬਾਤ ਕਰੀਏ, ਕੀ ਕਹਿਣਾ ਚਾਹੁੰਦੇ ਆ। ਐ ਬੱਚੇ, ਕੀ ਹਾਲ ਤੁਹਾਡਾ, ਕੀ ਹਾਲ ਚਾਲ ਤੇਰੇ ਬੇਟਾ?
ਬਹੁਤ ਵਧੀਆ।
ਇਹ ਕਿੰਨੀ ਉਮਰ ਤੁਹਾਡੀ?
ਮੇਰੀ 18 ਸਾਲ।
18 ਸਾਲ ਹੋ ਗਏ ਜੀ। ਹਾਂ, ਬੱਚਿਆਂ ਨੂੰ ਕੀ, ਬਜ਼ੁਰਗਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਉਹਨਾਂ ਨੂੰ ਹਮੇਸ਼ਾ, ਜਦੋਂ ਵੀ ਉਹ ਖੜੇ ਹੋਣ ਤਾਂ ਉਹਨਾਂ ਨੂੰ ਸੀਟ ਜ਼ਰੂਰ ਦੇਣੀ ਚਾਹੀਦੀ ਹੈ ਸਾਨੂੰ।
ਬੱਚਿਆਂ ਦਾ ਸਤਿਕਾਰ ਕਿਹਾ ਜੋ ਚਾਚੇ ਢਾਬੇ ਦੇ ਸੰਗਤਾਂ ਲੰਗਰ ਵਾਸਤੇ ਹੁਸ਼ਿਆਰਪੁਰ ਅੱਡੇ ਦੇ ਕੋਲ, ਜਿੱਥੇ ਸਵਰਾਜ ਟਰੈਕਟਰ ਦੀ ਫੈਕਟਰੀ, ਉੱਥੇ ਲਗਾਇਆ ਗਿਆ ਲੰਗਰ। ਆਓ ਉਹਨਾਂ ਨਾਲ ਗੱਲਬਾਤ ਕਰੀਏ ਬਜ਼ੁਰਗਾਂ ਨਾਲ। ਭਾਜੀ, ਕੀ ਕਹਿਣਾ ਚਾਹੁੰਦੇ ਆ ਸਮਾਗਮ ਵਿੱਚ ਤੁਸੀਂ ਜੀ?
ਬਸ ਠੀਕ ਆ ਭਾਈ, ਸਾਰੇ ਵਧੀਆ ਲੋਕੀ ਕਰਦੇ ਨੇ।
ਚਲੋ। ਹੁਸ਼ਿਆਰਪੁਰ ਤੇ ਆਉਂਦੇ ਆ। ਬੀਬਾ ਜੀ, ਕੀ ਕਹਿਣਾ ਚਾਹੁੰਦੇ ਆ ਸਮਾਗਮ ਵਿੱਚ? ਤੁਸੀਂ ਜਾਂਦੇ, ਮਾਤਾ ਦੇ ਜਾਂਦੇ ਆ ਤੁਸੀਂ?
ਹਾਂਜੀ, ਬਹੁਤ ਵਧੀਆ ਲੱਗਦਾ ਮਾਤਾ ਦੇ ਜਾਂਦੇ।
ਉਹਨਾਂ ਦੇ ਜੋ ਪਰਿਵਾਰਾਂ ਨਾਲ ਗੱਲਬਾਤ ਕਰੀਏ, ਜੋ ਫਿਰੋਜ਼ਪੁਰ ਜਾ ਰਹੇ, ਮਾਤਾ ਦੇ ਜਾ ਰਿਹਾ ਹੈ, ਅੱਜ ਯਾਤਰਾ ਜਾ ਰਹੇ, ਕੀ ਕਹਿਣਾ ਚਾਹੁੰਦੇ ਜੀ ਯਾਤਰਾ ਸੰਬੰਧ ਵਿੱਚ ਤੁਸੀਂ?
ਕਰੋ ਜਵਾਬ ਭਾਜੀ। ਜੈ ਮਾਤਾ ਦੀ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਬਸ ਜੀ, ਮਜ਼ਾ ਆ ਰਿਹਾ ਬਸ।
ਤੁਸੀਂ ਪੜ੍ਹੇ ਲਿਖੇ ਕਾਫੀ ਦੱਸਦੇ, ਤੁਹਾਡੇ ਮਿਸਿਜ਼ ਨੇ ਦੱਸਿਆ, ਸਰਕਾਰਾਂ ਨੌਕਰੀਆਂ ਦਿੰਦੀਆਂ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ ਤੁਸੀਂ?
ਬਸ ਜੀ, ਮਾਤਾ ਜਾ ਰਹੇ ਘੁੰਮਣ ਫਿਰਨ ਫੈਮਿਲੀ ਨਾਲ।
ਓਕੇ,
ਪਕੌੜੇ ਖਾਈ ਜਾਂਦੇ ਰਾਹ 'ਚ।
ਤੇ ਘੁੰਮਣ ਯਾਤਰਾ ਜਾਂਦੇ, ਕੋਈ ਘੁੰਮਣ ਫਿਰਨ ਜਾਂਦੇ ਆ, ਪਰ ਇਹ ਮਹਾਰਾਜ ਯਾਤਰਾ ਵਾਸਤੇ ਜੋ ਜਾਂਦੇ ਆ, ਆਪਣੇ ਮਨੋਕਾਮਨਾ ਕਰਨ ਵਾਸਤੇ ਜਾਂਦੇ ਆ, ਪਰ ਘੁੰਮਣ ਨਹੀਂ ਜਾਂਦੇ। ਜੋ ਆਪਣੇ ਮਨੋਕਾਮਨਾ ਵਾਸਤੇ ਮਾਤਾ ਯਾਤਰਾ ਕਰਨ ਵਾਸਤੇ ਜਾਂਦੇ ਆ, ਜੇ ਘੁੰਮਣ ਜਾਂਦੇ ਉਹਨਾਂ ਮਹਾਰਾਜ ਸਤਿਕਾਰ ਨਹੀਂ ਕਰਦੀ, ਉਹਨਾਂ ਨੇ ਉਹ ਫਿਰ ਕਾ ਪ੍ਰਵਾਨ ਨਹੀਂ ਕਰਦੇ। ਜੋ ਪੜ੍ਹੇ ਲਿਖੇ ਆ ਨੌਜਵਾਨ ਆ, ਸਰਕਾਰ ਕੋਲ ਮੰਗ ਕੀਤੀ ਜਾਂਦੀ ਉਹਨਾਂ ਨੌਕਰੀ ਦਿੱਤੀ ਜਾਵੇ। ਜੋ ਬਹੁਤ ਪੜ੍ਹੀਆਂ ਲਿਖੀਆਂ ਬੀਬੀਆਂ, ਭੈਣਾਂ, ਬੱਚੀਆਂ, ਸਾਡੇ ਮਾਤਾਵਾਂ, ਜੋ ਬੱਚੀਆਂ ਸੁੱਖ ਸੁੱਖਦੀਆਂ, ਮਾਤਾ ਸਾਨੂੰ ਬੱਚੇ ਸਾਨੂੰ ਤੇ ਮਾਤਾ ਜੀ ਸਾਨੂੰ ਨੌਕਰੀ ਦੇਵੋ, ਸਾਡੇ ਪਰਿਵਾਰ ਨੂੰ, ਸਾਡੇ ਆਦਮੀ ਨੂੰ ਜਾਂ ਪਰਿਵਾਰ ਨੂੰ, ਸਾਡੇ ਬੱਚੇ ਸੁੱਖ ਸ਼ਾਂਤੀ ਰਹਿਣ। ਤੇ ਦੇ ਦੇ ਸੰਗਤਾਂ ਜਾ ਰਹੀਆਂ, ਜੋ ਦੇਖ ਰਹੀਆਂ ਇਸ ਵੇਲੇ। Avtar Singh Madopuri YouTube ਦਾ ਦੇ ਸਾਰੇ ਦਿਲਾਂ ਤਹਿ ਦਿਲੋਂ ਧੰਨਵਾਦ ਕੀਤਾ ਜਿਹੜੇ ਇਸ ਵੇਲੇ ਜੁੜੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।